ਹਾਂਜੀ ਬੀਬੀ, ਕੀ ਨਾਮ ਜੀ? ਹਾਂਜੀ, ਤੇ ਤੁਹਾਡੇ ਪਰਿਵਾਰ 'ਚ ਕੌਣ ਕੌਣ ਹੈ ਜੀ?
ਕਾਕਾ ਮੇਰਾ ਸੀ, ਉਹ ਵੀ ਪੂਰਾ ਹੋ ਗਿਆ। ਮੇਰੇ ਘਰ ਵਾਲਾ ਸੀ, ਉਹ ਵੀ ਪੂਰਾ ਹੋ ਗਿਆ, ਤੇ ਗੁੜੀਆ ਵਿਆਹੀ।
ਗੁੜੀਆ ਵਿਆਹੀ ਹੈ ਜੀ।
ਹਾਂਜੀ।
ਯਾਨੀ ਕਿ ਤੁਹਾਡੇ ਪਰਿਵਾਰ ਦੇ ਵਿੱਚ ਹੋਰ ਕੋਈ ਕਮਾਈ ਦਾ ਸਾਧਨ ਨਹੀਂ ਹੈਗਾ ਜੀ?
ਨਹੀਂ, ਹੋਰ ਨਹੀਂ ਕੋਈ ਹੈ।
ਤੇ ਧੰਨ ਧੰਨ ਬਾਬਾ ਬੀਰ ਸਿੰਘ ਜੀ ਗੁਰਮਤਿ ਪ੍ਰਚਾਰ ਸਭਾ ਵਾਲੇ ਭਾਈ ਨਿਰਵੈਰ ਸਿੰਘ ਖਾਲਸਾ ਜੀ ਵੱਲੋਂ ਤੁਹਾਨੂੰ ਫ੍ਰੀ ਰਾਸ਼ਨ ਦੀ ਸੇਵਾ ਕੀਤੀ ਗਈ ਹੈ। ਔਰ ਕਿੰਨਾ ਸਮਾਂ ਹੋ ਗਿਆ ਜੀ ਤੁਹਾਨੂੰ ਫ੍ਰੀ ਰਾਸ਼ਨ ਸੇਵਾ ਲੈਂਦਿਆਂ ਨੂੰ?
ਹੋ ਹੀ ਗਏ 6-7 ਸਾਲ।
6-7 ਸਾਲ ਹੋ ਗਏ ਆ ਜੀ। ਹੋਰ ਫਿਰ ਤੁਸੀਂ ਕੰਮ ਕੋਈ ਨਹੀਂ ਕਰਦੇ ਜੀ?
ਨਹੀਂ, ਕੋਈ ਕੰਮ ਨਹੀਂ ਕਰਦੇ। ਅੱਖਾਂ ਬਣਵਾਈਆਂ, ਅੱਖਾਂ ਤੋਂ ਨਹੀਂ ਪਤਾ ਲੱਗਦਾ।
ਅੱਛਾ ਜੀ।
ਹਾਂਜੀ।
ਤੇ ਹੋਰ ਫਿਰ ਤੁਹਾਡੇ ਕੋਲ ਹੱਥੀਂ ਕੰਮ ਕੋਈ ਨਹੀਂ ਹੁੰਦਾ ਜੀ?
ਹਾਂਜੀ, ਨਹੀਂ।
ਤੇ ਕਿੱਦਾਂ ਵੇਖਦੇ ਜੀ ਇਹਨਾਂ ਦੇ ਉਪਰਾਲੇ ਨੂੰ, ਜੋ ਬਾਬਾ ਜੀ ਤੁਹਾਨੂੰ ਫ੍ਰੀ ਰਾਸ਼ਨ ਦਿੰਦੇ ਜੀ, ਕੀ ਕਹਿਣਾ ਚਾਹੁੰਦੇ?
ਹਾਂਜੀ ਬਾਬਾ ਜੀ ਠੀਕ ਠਾਕ ਹੀ ਆ। ਤੇ ਪਰ ਇਹੋ ਕਿ ਲੈਟਰੀਨ ਨਹੀਂ ਘਰ 'ਚ, ਤੇ ਚੱਲ ਇਹ ਬਣਨੀ ਚਾਹੀਦੀ, ਫਿਰ ਮੁਸ਼ਕਲ ਬੜੀ ਹੁੰਦੀ ਹੈ।
ਠੀਕ ਹੈ। ਹੋਰ ਕੋਈ ਮੰਗ ਕਰਦੇ ਆ ਜੀ ਸਾਧ ਸੰਗਤ ਕੋਲੋਂ? ਕਿਹੜੀ ਚੀਜ਼ ਦੀ ਕਮੀ ਕੋਈ ਲੱਗਦੀ ਤੁਹਾਨੂੰ ਘਰ ਦੇ ਵਿੱਚ ਕੋਈ?
ਬਾਬਾ ਜੀ, ਇੱਕ ਰਸੋਈ ਪੈਣੀ ਸੀ ਤੇ ਰਸੋਈ ਨਹੀਂ ਮੇਰੀ ਪਈ ਹੈਗੀ।
ਅੱਛਾ ਜੀ।
ਚਲੋ ਸਭ ਕੁਛ ਚਲੋ ਠੀਕ ਹੈ, ਰਸੋਈ ਪੈਣੀ ਸੀ ਤੇ ਰਸੋਈ ਨਹੀਂ ਪਈ, ਤੇ ਫਿਰ ਕਮਰੇ 'ਚ ਸਭ ਕੁਛ ਹੁੰਦਾ।
ਅੱਛਾ ਜੀ।
ਉਹਦੇ 'ਚ ਹੀ ਆਏ ਗਿਆ, ਉਹਦੇ 'ਚ ਹੀ ਰਹਿੰਦਾ ਤੇ ਉਹਦੇ 'ਚ ਵੀ ਗਾੜੀ ਅੱਗ ਬਲਦੀ ਹੈ।
ਹੋਰ ਕਿਹੜੀ ਚੀਜ਼ ਦੀ ਕਮੀ ਹੈ ਜੀ?
ਹੋਰ ਕਿਸੇ ਚੀਜ਼ ਦੀ ਨਹੀਂ।
ਸੰਗਤ ਨੂੰ ਬੇਨਤੀ ਕਰਨੀ ਚਾਹੁੰਦੇ ਤੁਸੀਂ ਕਿ ਤੁਹਾਡੀ ਕਿਸ ਤਰ੍ਹਾਂ ਸੇਵਾ ਕਰਨੀ ਚਾਹੀਦੀ?
ਹਾਂਜੀ, ਵੇਖ।
ਠੀਕ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਆਪ ਸੰਗਤਾਂ ਨੂੰ ਪਤਾ ਹੈ ਕਿ ਦਾਸ ਧੰਨ ਧੰਨ ਬਾਬਾ ਵੀਰ ਸਿੰਘ ਗੁਰਮਤਿ ਪ੍ਰਚਾਰ ਸਭਾ ਅਤੇ ਸਾਰੀ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਜੋ ਹਰ ਮਹੀਨੇ ਲੋੜਵੰਦ ਵਿਧਵਾ ਬੀਬੀਆਂ ਨੂੰ ਜਿਹੜੀ ਫ੍ਰੀ ਰਾਸ਼ਨ ਦੀ ਸੇਵਾ ਆ, ਇਹ ਸਤਿਗੁਰੂ ਜੀ ਆਪ ਹੀ ਸਿਰ ਤੇ ਹੱਥ ਰੱਖ ਕੇ ਲੈ ਰਹੇ ਨੇ। ਤੇ ਦੇਸ਼ਾਂ ਤੇ ਵਿਦੇਸ਼ਾਂ ਵਿੱਚ ਵਸਦੀਆਂ ਸਮੂਹ ਸੰਗਤਾਂ ਨੂੰ, ਗੁਰੂ ਨਾਨਕ ਲੇਵਾ ਪੰਥੀ ਦਰਦੀ ਜਿਹੜੇ ਬੈਠੇ ਨੇ, ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਜਿੰਨਾ ਵੀ ਹੋ ਸਕੇ ਥੋੜ੍ਹੇ ਤੋਂ ਥੋੜ੍ਹਾ ਤੇ ਬਹੁਤੇ ਤੋਂ ਬਹੁਤਾ ਦਸਵੰਧ ਆਪਾਂ ਜ਼ਰੂਰ ਕੱਢਿਆ ਕਰੀਏ, ਤਾਂ ਜੋ ਇਸ ਤਰ੍ਹਾਂ ਲੋੜਵੰਦ ਪਰਿਵਾਰਾਂ ਦੀ ਆਪਾਂ ਮਦਦ ਕਰ ਸਕੀਏ।
ਬਾਬਾ ਜੀ,
ਆਪ ਜੀ ਨੇ ਇਹ ਮਾਤਾ ਦੀ ਬੇਨਤੀ ਸਰਵਣ ਕਰ ਹੀ ਲਈ ਆ ਕਿ ਕੁਝ ਸਮਾਂ ਪਹਿਲਾਂ ਇਸ ਬੀਬੀ ਦਾ ਵਿਚਾਰੀ ਦਾ ਕਮਰਾ ਵੀ ਨਹੀਂ ਹੈਗਾ।
ਹਾਂਜੀ।
ਤੇ ਕਮਰਾ ਵੀ ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਗੁਰੂ ਸਾਹਿਬ ਨੇ ਸੇਵਾ ਲਈ ਆ।
ਹਾਂਜੀ।
ਤੇ ਹੁਣ ਇਹ ਮਾਤਾ ਕਹਿੰਦੀ ਆ ਕਿ ਘਰ ਦੇ ਵਿੱਚ ਫਲੱਸ਼ ਨਹੀਂ ਹੈਗੀ, ਕਿਉਂਕਿ ਬਾਹਰ ਆਉਣਾ ਜਾਣਾ ਬੜੀ ਮੁਸ਼ਕਲ ਆ, ਬਜ਼ੁਰਗ ਨੇ। ਤੇ ਇਸ ਕਰਕੇ ਸੰਗਤ ਨੂੰ ਹੱਥ ਜੋੜ ਕੇ ਦਾਸ ਦੀ ਬੇਨਤੀ, ਜੋ ਜਿੰਨਾ ਵੀ ਆਪਾਂ ਹੋ ਸਕੇ ਤਾਂ ਜੋ ਆਪਾਂ ਇਸ ਪਰਿਵਾਰ ਦੀ ਮਾਤਾ ਦੀ ਜਿਹੜੀ ਫਲੱਸ਼ ਆਪਾਂ ਬਣਾ ਸਕੀਏ। ਦਾਸ ਇੰਨਾ ਕੁਝ ਕਹਿੰਦਾ ਹੈ, ਖਿਮਾ ਦਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿੰਨਾ ਸਮਾਂ ਹੋ ਗਿਆ ਜੀ ਆਪਣੇ ਇਹਨਾਂ ਬੀਬੀਆਂ ਨੂੰ ਫ੍ਰੀ ਰਾਸ਼ਨ ਦੀ ਸੇਵਾ ਕਰਦੇ?
ਵੇਖੋ ਜੀ, ਇਹ ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਸਤਿਗੁਰੂ ਜੀ ਗੁਰੂ ਨਾਨਕ ਸਾਹਿਬ ਜੀ ਆਪ ਹੀ ਸਿਰ ਤੇ ਹੱਥ ਕੇ ਸੇਵਾ ਲੈ ਰਹੇ ਨੇ। ਤਕਰੀਬਨ 13 ਸਾਲ ਹੋ ਚੁੱਕੇ ਨੇ ਤਕਰੀਬਨ ਇਸ ਸਮੇਂ ਕਿ ਜਿਹੜੀ ਅੱਜ ਤੱਕ ਗੁਰੂ ਸਾਹਿਬ ਨੇ ਸਾਡੇ ਕੋਲ ਸੇਵਾ ਲਈ ਹੈ।
ਜਿਹੜੀਆਂ ਸੰਗਤਾਂ ਸੇਵਾ ਕਰਨੀ ਚਾਹੁੰਦੇ ਜੀ, ਉਹਨਾਂ ਦਾ ਆਪਣਾ ਕਨੈਕਟ ਨੰਬਰ ਬੋਲ ਦਿਓ ਜੀ।
ਕਿਉਂਕਿ ਦਾਸ ਨੇ ਤਕਰੀਬਨ ਹਰ ਵੀਡੀਓ ਵਿੱਚ ਆਪਣਾ ਨੰਬਰ ਦਿੱਤਾ, ਪਰ ਅਜੇ ਕਿਸੇ ਵੱਲੋਂ ਕੋਈ ਭਰਵਾਂ ਹੁੰਗਾਰਾ ਸਾਨੂੰ ਅਜੇ ਤੱਕ ਤਾਂ ਆਇਆ ਨਹੀਂ ਕੋਈ ਆ।
ਹਾਂਜੀ।
ਬਾਕੀ ਇਹ ਗੁਰੂ ਨਾਨਕ ਸਾਹਿਬ ਆਪ ਹੀ ਉਹਨਾਂ ਦਿਲਾਂ ਦੇ ਵਿੱਚ ਵਸਣ। ਦਾਸ ਦਾ ਨੰਬਰ ਹੈ 9814212519।
ਸਭ ਤੋਂ ਪਹਿਲਾਂ ਜੀ ਆਪਣਾ ਨਾਮ ਸੰਗਤਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਿਲਬਾਗ ਸਿੰਘ, ਪ੍ਰਚਾਰਕ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜੋ ਕਿ ਹਰ ਮਹੀਨੇ ਹੀ ਗਿਆਨੀ ਨਿਰਵੈਰ ਸਿੰਘ ਜੀ ਖਾਲਸਾ, ਭਾਈ ਰਾਜਵੀਰ ਸਿੰਘ, ਹੋਰ ਪਤਵੰਤੇ ਸੱਜਣਾਂ ਵੱਲੋਂ ਦਸਵੰਧ ਦੇ ਕੇ ਤੇ ਧੰਨ ਧੰਨ ਬਾਬਾ ਵੀਰ ਸਿੰਘ ਗੁਰਮਤਿ ਪ੍ਰਚਾਰ ਸਭਾ ਵੱਲੋਂ ਵਿਧਵਾ ਬੀਬੀਆਂ ਨੂੰ ਜਿਹੜਾ ਹੈ ਉਹ ਰਾਸ਼ਨ ਦੀ ਸੇਵਾ ਕੀਤੀ ਜਾਂਦੀ ਹੈ ਤੇ ਨਾਲ ਨਾਲ ਲੋੜਵੰਦ ਪਰਿਵਾਰਾਂ ਦੀ ਕਮਰੇ ਦੀ, ਜੇ ਕੋਈ ਕਿਸੇ ਦੀ ਛੱਤ ਡਿੱਗੀ ਹੈ, ਕਮਰੇ ਦੀ ਵੀ ਸੇਵਾ ਕਰਦੇ ਨੇ। ਤੇ ਇਸੇ ਤਰ੍ਹਾਂ ਸੰਗਤਾਂ ਨੂੰ ਭਾਈ ਦੇਸ਼ਾਂ ਵਿਦੇਸ਼ਾਂ 'ਚ ਬੇਨਤੀ ਹੈ ਵੀ ਆਪਣਾ ਦਸਵੰਧ ਜਿਹੜਾ ਹੈ ਉਹ ਜ਼ਰੂਰ ਭੇਜਿਆ ਕਰੋ ਤਾਂ ਕਿ ਇਹਨਾਂ ਪਰਿਵਾਰਾਂ ਦੀ ਸੇਵਾ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਦੀਪ ਸਿੰਘ ਜੀ ਸ਼ਹੀਦ ਮਹਾਂਪੁਰਸ਼ੋ, ਸੰਤੋ, ਭਗਤੋ, ਇਸ ਵੇਲੇ ਦੀ ਜੋਦੜੀ ਅਰਦਾਸ ਬੇਨਤੀ ਆਪ ਜੀ ਦੇ ਚਰਨਾਂ ਦੇ ਕਮਲਾਂ ਪਾਸ ਪਾਤਸ਼ਾਹ ਜੀ ਪ੍ਰਵਾਨ ਕਰ ਲੈਣੀ ਦਾਤਾਰ ਜੀ। ਆਪ ਜੀ ਦੀ ਸਮੂਹ ਸੰਗਤ ਦੇ ਸੰਯੋਗ ਦੇ ਨਾਲ ਧੰਨ ਧੰਨ ਬਾਬਾ ਵੀਰ ਸਿੰਘ ਗੁਰਮਤਿ ਪ੍ਰਚਾਰ ਸਰਦਾ ਸਭਾ ਤੇ ਹੋਰ ਸਮੂਹ ਸੰਗਤ ਦੇ ਸੰਯੋਗ ਦੇ ਨਾਲ ਜੋ ਹਰ ਮਹੀਨੇ ਲੋੜਵੰਦ ਵਿਧਵਾ ਬੀਬੀਆਂ ਨੂੰ ਜਿਹੜੀ ਫ੍ਰੀ ਰਾਸ਼ਨ ਦੀ ਸੇਵਾ ਆ, ਇਹ ਸਤਿਗੁਰੂ ਜੀ ਤੁਸੀਂ ਆਪ ਹੀ ਸਿਰ ਤੇ ਹੱਥ ਰੱਖ ਕੇ ਲੈ ਰਹੇ ਜੀ। ਤੇ ਐਤਕੀ ਵੀ ਮਹੀਨੇ ਵਾਰੀ ਆਪ ਜੀ ਦੀ ਕਿਰਪਾ ਦਾ ਸਦਕਾ, ਜੋ ਆਪ ਜੀ ਦੀ ਕਿਰਪਾ ਦਾ ਸਦਕਾ ਦਸਵੰਧ ਭੇਜੇ ਨੇ ਸੰਗਤਾਂ ਵੱਲੋਂ ਪਾਤਸ਼ਾਹ ਜੀ, ਉਹਨਾਂ ਦੀਆਂ ਮਨੋਕਾਮਨਾ ਭਾਵਨਾ ਸਰ ਅੰਤਰਜਾਮੀ ਸਤਿਗੁਰੂ ਜੀ ਆਪ ਜਾਣਦੇ ਜੋ ਪੂਰੀਆਂ ਕਰਨੀਆਂ। ਦੇਸ਼ਾਂ ਤੇ ਵਿਦੇਸ਼ਾਂ ਵਿੱਚ ਵਸਦੀਆਂ ਸੰਗਤਾਂ ਤੇ ਸਤਿਗੁਰੂ ਆਪਣੀ ਮਿਹਰ ਭਰੀ ਨਜ਼ਰ ਰੱਖਣੀ ਮਹਾਰਾਜ। ਇਸੇ ਤਰ੍ਹਾਂ ਲੋੜਵੰਦ ਪਰਿਵਾਰਾਂ ਦੀ ਮਦਦ ਕਰਨ ਦਾ ਬਲ ਤੇ ਬੁੱਧੀ ਬਖਸ਼ਣੀ, ਕਰੋ ਕਿਰਪਾ ਪਾਤਸ਼ਾਹ ਜੀ ਮਹਾਰਾਜ। ਸਹੀ ਪਿਆਰ ਮਿਲ ਜਿੰਨਾ ਮਿਲੇ ਆਪ ਜੀ ਦਾ ਨਾਮ ਚਿਤ ਆਵੇ। ਗੁਰੂ ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।